ਕਿਹਾ ਜਾਂਦਾ ਹੈ। ਤੇ ਨਾਲ ਹੀ ਤੁਹਾਨੂੰ ਪਤਾ ਹੈ ਕਿ 18ਵੀਂ ਲੋਕ ਸਭਾ ਸੰਸਦ ਦਾ ਇਲੈਕਸ਼ਨ ਦਾ ਆਗਾਜ਼ ਹੋ ਚੁੱਕਿਆ ਹੈ ਤੇ ਆਉਣ ਵਾਲੀ 1 ਤਰੀਕ ਨੂੰ ਆਪਣੀ ਇੱਕ ਇੱਕ ਵੋਟ ਨੇ ਇਸ ਸ਼ਹਿਰ ਦਾ, ਇਸ ਸਟੇਟ ਦਾ ਤੇ ਇਸ ਦੇਸ਼ ਦਾ ਫੈਸਲਾ ਕਰਨਾ ਹੈ ਕਿ ਸੰਸਦ ਦੇ ਵਿੱਚ ਆਪਾਂ ਕਿਸ ਨੂੰ ਭੇਜਣਾ ਹੈ। ਚੱਲ ਰਿਹਾ ਹੈ ਤੇ ਆਪਣੇ ਬਠਿੰਡੇ ਦੀ ਬਹੁਤ ਜ਼ਿਆਦਾ ਡਿਵੈਲਪਮੈਂਟ ਉਹਨਾਂ ਨੇ ਕਰਾਈ ਹੈ। ਜੋ ਕਹਿੰਦੇ ਹੈ ਉਹ ਕਰਦੇ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਬਠਿੰਡੇ ਦੇ ਵਿੱਚ ਰਿਫਾਈਨਰੀ ਪ੍ਰੋਜੈਕਟ ਹੈ 21,500 ਕਰੋੜ ਰੁਪਏ ਦਾ, ਫੋਰ ਲੇਨ ਰੋਡਸ ਬਣੀਆਂ ਉਹਨਾਂ ਦੇ ਟਾਈਮ ਦੇ ਵਿੱਚ, ਏਅਰਪੋਰਟ ਬਣੇ ਹੈ, ਜੋਗਰ ਪਾਰਕ ਬਠਿੰਡੇ ਦੇ ਵਿੱਚ ਬਣਿਆ, ਲੇਕ ਵਿਊ ਰਿਜ਼ੋਰਟ ਬਣਿਆ ਆਪਣੇ ਲੇਕ ਝੀਲਾਂ ਤੇ, ਬਹੁਤ ਸੋਹਣਾ ਦੇਖਣ ਨੂੰ ਬਣਿਆ। ਤੇ ਨਾਲ ਏਮਸ ਹਸਪੀਟਲ ਦੀ ਬਹੁਤ ਵੱਡੀ ਦੇਣ ਹੈ। ਪੰਜਾਬ ਦੇ ਵਿੱਚ 13 ਮੈਂਬਰ ਪਾਰਲੀਮੈਂਟ ਨੇ। ਦੂਜੇ ਕਈ ਐਮਪੀ ਰੌਲਾ ਪਾਉਂਦੇ ਹੈ ਕਿ ਬੀਬਾ ਜੀ ਇਹ ਨਹੀਂ ਲੈ ਕੇ ਆਏ, ਪਰ ਜੇ ਚਾਹੁੰਦੇ ਤਾਂ ਦੂਜੇ ਐਮਪੀ ਉਧਰ ਆਪਦੀ ਸਾਈਡ ਵੀ ਇਹ ਏਮਸ ਹਸਪੀਟਲ ਲਿਆ ਸਕਦੇ ਸੀ। ਬੀਬਾ ਜੀ ਦੀ ਮਿਹਨਤ ਸਦਕਾ ਯੂਥ ਅਕਾਲੀ ਦਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜਸਮੀਤ ਜੱਸੀ ਜੀ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਹੀ ਸਤਿਕਾਰਯੋਗ ਹਲਕਾ ਨਿਵਾਸੀ ਅਤੇ ਸਾਡੇ ਸਤਿਕਾਰਯੋਗ ਜਿੱਤ ਦੀ ਨਿਸ਼ਾਨੀ ਹੈ ਇਹ ਪੱਕੇ ਜੋਸ਼ ਨਾਲ ਭਰੇ ਹੋਏ ਤੇ ਬੀਬੀਆਂ ਦੇ ਵਿੱਚ ਅੱਜ ਵੀ ਜੋਸ਼ ਪੂਰਾ ਹੈਗਾ ਤੇ ਮੈਨੂੰ ਹਮੇਸ਼ਾ ਉਮੀਦ ਰਹਿੰਦੀ ਹੈ ਵੀ ਬੀਬੀਆਂ ਕਦੇ ਵੀ ਪਿੱਛੇ ਨਹੀਂ ਰਹਿ ਸਕਦੀਆਂ। ਜਿਵੇਂ ਕਿ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਇੱਥੇ ਸਾਨੂੰ ਗੁੰਮਰਾਹ ਕੀਤਾ, ਸਾਡੀ ਨੌਜਵਾਨੀ ਨੂੰ ਤੇ ਬੀਬੀਆਂ ਨੂੰ, ਨੌਜਵਾਨੀ ਨੂੰ ਇੱਦਾਂ ਗੁੰਮਰਾਹ ਕੀਤਾ ਜਿੱਦਾਂ ਨਸ਼ਿਆਂ ਦੇ ਵਿੱਚ। ਪਹਿਲਾਂ ਤਾਂ ਵੀਰ ਸਾਡੇ ਵੀਰ ਹੈ ਹੀ ਸੀ ਤੇ ਨਾਲ ਨਾਲ ਸਾਡੀਆਂ ਭੈਣਾਂ ਨੂੰ ਵੀ ਗੁੰਮਰਾਹ ਕਰ ਦਿੱਤਾ ਤੇ ਅੱਜ ਵੀਰ ਤਾਂ ਨਸ਼ੇ ਕਰਦੇ ਸੀ ਤੇ ਜਿੱਥੇ ਜਿੱਥੇ ਸਾਡੀਆਂ ਭੈਣਾਂ ਵੀ ਨਾਲੇ ਲੱਗ ਚੁੱਕੀਆਂ। ਸਾਡੀ ਸੱਭਿਅਤਾ ਜਿਸ ਤਰੀਕੇ ਨਾਲ ਖਤਮ ਹੋ ਰਹੀ ਹੈ, ਇਹ ਸਾਡੀ ਵਿਰੋਧੀ ਪਾਰਟੀਆਂ ਜਾਂ ਬਾਹਰ ਦੀਆਂ ਸਰਕਾਰਾਂ ਇਹ ਕੰਮ ਕਰਾਉਂਦੀਆਂ ਨੇ। ਇਹ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ, ਨਸ਼ਾ ਕੋਈ ਹੋਰ ਨਹੀਂ ਵਿਕਾਉਂਦਾ, ਇਹ ਸਰਕਾਰਾਂ ਵਿਕਾਉਂਦੀਆਂ ਨੇ। ਸੋ ਬੀਬੀਓ ਛੱਡ ਨਹੀਂ ਸਕਦੇ ਤੇ ਆਏ ਹੋਏ ਇੱਥੇ ਹੋਰ ਵੀ ਬੜੇ ਜੋਸ਼ ਨਾਲ ਮੇਰੀ ਵੀਰ ਤੇ ਮੇਰੀਆਂ ਭੈਣਾਂ ਆ ਰਹੀਆਂ ਨੇ ਤੇ ਇਹਨਾਂ ਦਾ ਸਵਾਗਤ ਅਸੀਂ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਜਿੰਦਾਬਾਦ! ਜਿੰਦਾਬਾਦ! ਆਓ ਸਾਰੇ ਬੈਠ ਕੇ ਇੱਥੇ ਆਪਾਂ ਬੈਠੀਏ ਤੇ ਚਾਹ ਪਾਣੀ ਦਾ ਇੰਤਜ਼ਾਮ ਹੈਗਾ। ਜਿਹੜੇ ਮੇਰੇ ਵੀਰ ਤੇ ਭੈਣਾਂ ਆਈਆਂ ਤੇ ਉਹ ਚਾਹ ਪੀ ਸਕਦੀਆਂ ਨੇ ਤੇ ਪਾਣੀ ਪੀ ਸਕਦੀਆਂ ਨੇ।
ਇਹਨੂੰ ਨਾਲ ਆ ਜਾਓ। ਹਰਸਿਮਰਤ ਬਾਦਲ ਜਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ। ਬੀਬਾ ਹਰਸਿਮਰਤ ਕੌਰ ਬਾਦਲ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੀ ਵੀਰਾਂ ਨੂੰ ਤੇ ਭੈਣਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜ਼ਿੰਦਾਬਾਦ,
ਜਿੰਦਾਬਾਦ।
ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹੁੰਚਿਆ, ਆਮ ਆਦਮੀ ਵੱਲੋਂ ਨੀਲ ਗਰਗ ਸਾਹਿਬ ਪਹੁੰਚੇ, ਸੋਢੀ ਸਾਹਿਬ ਬੀਜੇਪੀ ਵੱਲੋਂ ਤੇ ਕਾਂਗਰਸ ਵੱਲੋਂ ਉਹਨਾਂ ਦੇ ਮੁੱਖ ਬੁਲਾਰੇ। ਉਹਨਾਂ ਨੇ ਸ਼੍ਰੋਮਣੀ ਅੱਡਾ ਕੋਈ ਨਹੀਂ, ਤੁਸੀਂ ਮੈਨੂੰ ਦੱਸ ਦਿਓ ਜੇ ਮੈਂ ਕੁਝ ਗਲਤ ਕਿਹਾ ਤਾਂ। ਮੈਂ ਇਹੀ ਗੱਲ ਪੁੱਛੀ, ਜਿਹੜੀ ਤੇ ਝੂਠ ਤੇ ਨਫ਼ਰਤ ਦੀ ਰਾਜਨੀਤੀ ਨੂੰ ਪਰਾਂ ਕਰਕੇ ਆਪਾਂ ਬੀਬਾ ਜੀ ਨੂੰ ਜਿਤਾਈਏ। ਉਹ ਗੱਜ ਵੱਜ ਕੇ ਉਹ ਬੰਦਾ ਮੇਰੇ ਨਾਲ ਜੈਕਾਰੇ ਦੀ ਸਾਂਝ ਪਾਵੇ ਜਿਹੜਾ ਬੀਬਾ ਜੀ ਲਈ ਦਿਨ ਪਰ ਰਾਤ ਮਿਹਨਤ ਕਰੂਗਾ। ਜੈਕਾਰਾ ਉਹੀ ਬੁਲਾਵੇ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਦੋਗਲੀ ਨੀਤੀ ਤੋਂ ਪਰਾਂ ਰਹਿ ਕੇ ਇਹਨਾਂ ਦਾ ਡਟਕਾ ਮੁਕਾਬਲਾ ਕਰੂਗਾ। ਮਨਜ਼ੂਰ ਹੈ ਜੀ ਜੈਕਾਰਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਅਰਜ਼ ਕਰਦਾ ਜੀ ਤੇ ਬਾਕੀ ਸਾਰੇ ਜਿਹੜੇ ਲੇਡੀਜ਼ ਇੱਥੇ ਇਕੱਠੇ ਹੋਏ ਹੋ, ਤੇ ਮੈਂ ਬੀਬਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਅੱਜ ਸਾਰੇ ਜਿਹੜੇ ਸੰਗਤ ਇੱਥੇ ਆਈ ਹੈ ਵੀ ਆਪਾਂ ਸਾਰੇ ਜਣੇ ਬੀਬਾ ਨੂੰ ਇਕੱਠੇ ਹੋ ਕੇ ਐਤਕੀ ਬੀਬਾ ਜੀ ਨੂੰ ਚੌਥੀ ਵਾਰ ਫਿਰ ਇਲੈਕਸ਼ਨ ਜਿਤਾਈਏ, ਤਾਂ ਜੋ ਆਪਣੇ ਬਠਿੰਡੇ ਸ਼ਹਿਰ ਹਲਕੇ ਦੇ ਵੱਧ ਤੋਂ ਵੱਧ ਕੰਮ ਹੋ ਸਕਣ। ਅਤੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਬਠਿੰਡਾ ਸ਼ਹਿਰ ਦੇ ਜਿਹੜੀ ਯੂਥ ਨੌਜਵਾਨ ਹੈ, ਸਪੈਸ਼ਲ ਬੇਨਤੀ ਮੇਰੇ ਯੂਥ ਨੌਜਵਾਨਾਂ ਮੁੰਡਿਆਂ ਨੂੰ ਹੈ, ਆਪਣੇ ਸਾਰਿਆਂ ਘਰੇ ਹੈਗੇ ਆ, ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰੇ ਨਾਲ ਜੁੜਨ, ਤਾਂ ਜੋ ਮੈਂ ਵੱਧ ਤੋਂ ਵੱਧ ਟੀਮ ਬਣਾ ਸਕਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤਗੜੀ ਹੋਵੇ ਬਠਿੰਡੇ ਸ਼ਹਿਰ ਦੇ ਵਿੱਚ ਤੇ ਆਪਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਦੁਬਾਰਾ ਜਿਤਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣਾਂ, ਮੇਰੇ ਮਾਮਾ, ਮੇਰੇ ਭਰਾ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਹਾਂ, ਆਉਣ ਵਾਲੀ 1 ਜੂਨ ਨੂੰ ਆਪਣੇ ਵੋਟਾਂ ਪੈਣ ਜਾ ਰਹੀਆਂ ਮੈਂਬਰ ਪਾਰਲੀਮੈਂਟ ਵਾਸਤੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਚੌਥੀ ਵਾਰ ਇਲੈਕਸ਼ਨ ਲੜ ਰਹੇ ਨੇ। ਪਿਛਲੇ 15 ਸਾਲਾਂ ਤੋਂ ਬੀਬਾ ਜੀ ਨੇ ਬਠਿੰਡੇ ਦੇ ਵਿੱਚ ਜੋ ਵਿਕਾਸ ਕਰਵਾਇਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2007 ਤੋਂ ਲੈ ਕੇ 17 ਤੱਕ, ਬੀਬਾ ਜੀ ਪਹਿਲੀ ਵਾਰ 2009 ਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ, ਉਦੋਂ ਤੋਂ ਲੈ ਕੇ 2017 ਤੱਕ ਸਰਕਾਰ ਦੇ ਹੁੰਦਿਆਂ ਜੋ ਵਿਕਾਸ ਕਰਵਾਇਆ ਬੀਬਾ ਜੀ ਨੇ, ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਬਣੀ। 5 ਸਾਲ ਉਹਨਾਂ ਨੇ ਝੂਠੇ ਲਾਰੇ ਲਾ ਕੇ, ਘਰ ਘਰ ਨੌਕਰੀ ਦਾ ਵਾਅਦਾ ਕਰਕੇ, ਕਰਜ਼ਾ ਮਾਫੀ ਦਾ ਵਾਅਦਾ ਕਰਕੇ ਵੋਟਾਂ ਲੈ ਲਈਆਂ।
ਵਿਧਾਨ ਸਭਾ ਦੇ ਵਿੱਚ ਇੱਕ ਵੀ ਮੁੱਦਾ ਵਿਧਾਨ ਸਭਾ ਦੇ ਵਿੱਚ ਨਹੀਂ ਚੱਕਿਆ, ਬਲਕਿ ਨਾ ਉਹਨਾਂ ਨੇ ਬਠਿੰਡੇ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਲੋਕਾਂ ਨੇ ਸਮਰਥਨ ਦਿੱਤਾ ਹੋਵੇ, ਤੁਹਾਡੇ ਇਸ 3 ਫੇਜ਼ ਦੇ ਵਿੱਚ ਕਦੇ ਆਇਆ ਹੋਵੇ, ਜਿਵੇਂ ਪਿਛਲੇ ਦਿਨੀ 3 ਫੇਜ਼ ਦੇ 1 ਫੇਜ਼ 2 ਫੇਜ਼ ਦੇ ਵਿੱਚ ਗ੍ਰੀਨ ਬੈਲਟ ਦਾ ਜੋ ਪੁੱਡਾ ਵੱਲੋਂ ਬਹੁਤ ਵੱਡਾ ਰੌਲਾ ਪਾਇਆ ਗਿਆ ਔਰ ਉਹ ਨਜਾਇਜ਼ ਜਿਹੜੇ ਬਣਾ ਕੇ ਉਹਨਾਂ ਨੂੰ, ਕਿਉਂਕਿ ਉਹ ਗ੍ਰੀਨ ਬੈਲਟ ਸੀ।